ਜ਼ਿਲ੍ਹੇ ਦੇ ਰਾਮਪੁਰਾ ਹਲਕੇ ਦੇ ਅਧੀਨ ਪੈਂਦੇ ਪਿੰਡ Jethuke ਦੇ ਵਿੱਚ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਵਿਆਹੁਤਾ ਦੀ ਮੌਤ ਦੀ ਜਾਣਕਾਰੀ ਸਾਹਮਣੇ ਆਈ ਹੈ। ਪਿੰਡ ਵਾਸੀਆਂ ਦੇ ਵੱਲੋਂ ਇਸ ਸੰਬੰਧੀ ਜਾਣਕਾਰੀ ਸਥਾਨਕ ਥਾਣੇ ਅਤੇ ਸਹਾਰਾ ਜਨ ਸੇਵਾ ਟੀਮ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਕਿ ਬਾਅਦ ਵਿਆਹੁਤਾ ਦੀ ਮ੍ਰਿਤਕ ਦੇਹ ਨੂੰ postmortem ਦੇ ਲਈ ਸਰਕਾਰੀ ਹਸਪਤਾਲ ਰਾਮਪੁਰਾ ਦੇ ਵਿੱਚ ਰਖਵਾ ਦਿੱਤਾ ਗਿਆ ਹੈ। ਸੋ ਮ੍ਰਿਤਕ ਲੜਕੀ ਮਾਇਆ ਦੇਵੀ ਦੇ ਭਰਾ ਸੁਖਚੈਨ ਰਾਮ ਦੇ ਵੱਲੋਂ ਸਹੁਰਾ ਪਰਿਵਾਰ ਦੇ ਉੱਤੇ ਦਾਜ ਦਹੇਜ ਮੰਗਣ ਦੇ ਆਰੋਪ ਲਗਾਏ ਨੇ। ਸਹੁਰਾ ਪਰਿਵਾਰ ਦੇ ਵੱਲੋਂ ਪਹਿਲਾਂ ਬੁਲਟ ਮੋਟਰਸਾਈਕਲ ਦੀ ਮੰਗ ਕੀਤੀ ਗਈ, ਜਦੋਂ ਬੁਲਟ ਮੋਟਰਸਾਈਕਲ ਦੇ ਦਿੱਤਾ ਤਾਂ ਉਸ ਤੋਂ ਬਾਅਦ ਕਾਰ ਦੀ ਮੰਗ ਕੀਤੀ ਜਾ ਰਹੀ ਸੀ, ਜਿਸ ਕਾਰਨ ਘਰ ਦੇ ਵਿੱਚ ਮਾਇਆ ਦੇਵੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ।
ਸਰ, ਕੁੜੀ ਨੂੰ ਵਿਆਹ ਨੂੰ ਸਾਲ ਕੁ ਹੋ ਗਿਆ ਸੀਗਾ ਇਹਨਾਂ ਨੂੰ, ਤੇ ਉਸ ਤੋਂ ਬਾਅਦ ਇਹਨਾਂ ਨੇ ਕਲੇਸ਼ ਰਿਹਾ 4 ਮਹੀਨੇ, ਕੁੜੀ 6 ਮਹੀਨੇ ਰਹਿ ਕੇ ਵੀ ਆਈ ਆ ਉੱਥੇ। ਉਸ ਤੋਂ ਬਾਅਦ ਅਸੀਂ ਰਾਜੀ ਬੰਦਾ ਕਰਕੇ ਭੇਜਤੀ। ਫਿਰ ਇਹਨਾਂ ਨੇ ਸਾਡੇ ਕੁੜੀ ਮਾਂ ਪਿਓ ਉੱਥੇ ਛੱਡ ਆਉਂਦੇ ਸੀ, ਸੱਸ ਕਦੇ ਸੱਸ ਛੱਡ ਆਉਂਦੀ ਸੀ, ਕਦੇ ਪ੍ਰਾਹੁਣਾ ਛੱਡ ਆਉਂਦਾ ਸੀ, ਤੇ ਉਸ ਤੋਂ ਬਾਅਦ ਇਹਨਾਂ ਦਾ ਕਲੇਸ਼ ਚੱਲਦਾ ਰਿਹਾ। ਅੱਜ ਇਹਨਾਂ ਦਾ ਇਹੋ ਜਿਹਾ ਕਲੇਸ਼ ਹੋਇਆ ਕਿ ਕੁੜੀ ਦਾ ਗਲ ਘੁੱਟ ਕੇ ਇਹਨਾਂ ਨੇ ਫਾਹਾ ਦੇ ਕੇ ਮਾਰਤਾ।
ਕਿਹਨੇ ਮਾਰੀ ਹੈ?
ਇਹ ਜੀ ਇੱਕ ਤਾਂ ਉਹਦੀ ਨਨਾਣ ਆ, ਵਿੱਚ ਉਹਦੀ ਸੱਸ ਆ, ਪ੍ਰਾਹੁਣਾ ਜੀ ਆ।
ਕਿਹੜੇ ਪਿੰਡ ਪਏ ਸੀ?
ਇਹ Jethuke ਜੀ।
ਕੀ ਕਰਦਾ ਪ੍ਰਾਹੁਣਾ?
ਪ੍ਰਾਹੁਣਾ ਕੁਛ ਨਹੀਂ ਕਰਦਾ, ਨਸ਼ੇ ਕਰਦਾ ਜੀ, ਵਿਹਲਾ ਰਹਿੰਦਾ ਘਰੇ, ਕੋਈ ਕੰਮ ਨਹੀਂ ਕਰਦਾ, ਕਾਰ ਨਹੀਂ ਕਰਦਾ। ਬੁਲਟ ਦਿੱਤਾ, ਬੁਲਟ ਧੱਕੇ ਨਾਲ ਲਿਆ ਜੀ, ਉਹ ਵੀ ਦਿੱਤਾ। ਹੁਣ ਗੱਡੀ ਦੀ ਮੰਗ ਕਰਦਾ ਸੀਗਾ।
ਕੀ ਪਰਿਵਾਰਕ ਪਿਛੋਕੜ ਕੀ ਹੈ ਤੁਹਾਡੇ ਇਹਨਾਂ ਦਾ, ਪਿੱਛੋਂ ਕੀ ਕੰਮ ਕਰਦੇ?
ਬਸ ਆਹੀ ਮਜ਼ਦੂਰੀ ਕਰਦੇ ਜੀ ਸਾਰੇ।
ਜਿਹੜੀ ਇਹ ਕੁੜੀ ਹੈ ਤਾਂ ਕੀ ਨਾਮ ਹੈ?
ਇਹਦਾ ਮਾਇਆ ਦੇਵੀ ਜੀ।
ਇਹ ਪਿੰਡ Jethuke ਤੋਂ ਸਾਨੂੰ ਇੱਕ ਪਬਲਿਕ ਦੇ ਵਿੱਚੋਂ ਕਾਲ ਆਈ ਸੀਗੀ ਤੇ ਸਦਰ ਥਾਣਾ ਦੇ ਮੁੰਸ਼ੀ ਦੀ ਵੀ ਕਾਲ ਆਈ ਸੀ ਵੀ ਇੱਕ ਲੜਕੀ ਦਾ ਮਰਡਰ ਹੋਇਆ ਆਪਣਾ ਪਿੰਡ Jethuke. ਤਾਂ ਸਾਡੀ ਟੀਮ ਉੱਥੇ ਪਹੁੰਚੀ, ਪਹੁੰਚ ਕੇ ਦੇਖਿਆ ਉਹ ਲੜਕੀ ਪਈ ਸੀਗੀ ਲਾਈ, ਇਹ ਨਹੀਂ ਪਤਾ ਵੀ ਮਰਡਰ ਕਿਵੇਂ ਹੋਇਆ। ਹੁਣ ਪਿੰਡਾਂ ਦੇ ਦੱਸਣ ਦੇ ਮੁਤਾਬਕ ਹੈ ਵੀ ਕੋਈ ਦਾਜ ਦਹੇਜ ਦਾ ਇਹਨਾਂ ਦਾ ਰੌਲਾ ਸੀਗਾ ਜੀ, ਉਹਦੇ ਲਈ ਪਰਿਵਾਰ ਨੇ ਮਾਰਿਆ, ਪਰ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਪੁਲਿਸ ਜਾਂਚ ਕਰ ਰਹੀ ਹੈ। ਡੈੱਡ ਬੋਡੀ ਨੂੰ ਅਸੀਂ ਸਹਾਰਾ ਦੀ ਐਂਬੂਲੈਂਸ ਰਾਹੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ ਜੀ, ਤੇ ਹੁਣ ਉਹਨੂੰ ਮੋਰਚਰੀ ਦੇ ਵਿੱਚ ਰੱਖ ਰਹੇ ਹਾਂ ਜੀ।